ਪਾਪਾ ਦਾ।
ਇੱਕ ਵਾਰ ਕਹਿ ਦੇ ਫੋਲੋ ਕਰੋ, ਸ਼ੇਅਰ ਕਰੋ।
ਫੋਲੋ ਕਰੋ, ਸ਼ੇਅਰ ਕਰੋ।
ਹਾਂ, ਹੁਣ ਆ ਗਿਆ ਬੋਲਣਾ। ਉਦਣ ਕੀ ਆਹਨਾ ਹਾਂ?
ਫੋਲੋ ਕਰੋ, ਸ਼ੇਅਰ ਕਰੋ।
ਆਈਡੀ ਨੇਮ ਬੋਲੋ। Jarman Dosanjh ਸਤਾਸੀ।
ਨੰਬਰ ਹਨ ਏਟੀ
ਤੇ ਅਭੀ ਦੋਸਾਂਝ।
ਅਭੀ ਥਾਂਡ।
ਫੇਸਬੁੱਕ ਤੇ।
ਫੇਸਬੁੱਕ ਤੇ।
ਹਾਂ, ਕਹਿ ਹੁਣ ਅਸਲੀ ਵਾਲੀ ਵਾਰਸ ਫੇਸਬੁੱਕ ਦਾ ਮੈਂ ਆ ਤੇ ਮੇਰੀਆਂ ਵੀਡੀਓ ਪਾਇਆ ਕਰਾਂਗੇ, ਹਨਾ?
ਹਾਂ।
ਤੇਰੇ ਨਾਂ ਦੀ ਬਣਾਈ ਸੀ ਤੇਰੇ ਪਾਉਣ ਨੂੰ, ਠੀਕ ਹੈ?
ਹੂੰ।
ਮੈਂ ਇੰਸਟਾਗ੍ਰਾਮ ਤੇ ਠੀਕ ਆ।
ਹੂੰ।
ਠੀਕ ਆ?
ਹੂੰ।
ਹਾਂ, ਤੇ ਹੁਣ ਜੇ ਤੂੰ ਵੀਡੀਓ ਨਾ ਬਣਾਵੇਂਗਾ ਤੇ ਮੈਂ ਪਾਊਂਗਾ ਕੀ ਲੋਕਾਂ ਨੂੰ?
ਵੀਡੀਓ।
ਕਿਹੜੀ ਵੀਡੀਓ?
ਉਹ ਵਾਲੀ ਦੂਜੀ।
ਕਿਹੜੀ ਪਾਵਾਂ? ਤੇਰੀ ਕਿਹੜੀ ਵੀਡੀਓ ਪਾਵਾਂ ਮੈਂ?
ਇਹ ਵਾਲੀ।
ਕਿਹੜੀ?
ਇਹ ਵਾਲੀ।
ਇਹ ਚ ਬੋਲ ਕੁਛ, ਤੈਨੂੰ ਜੇ ਲੋਕੀ ਵੇਖਣ ਡਿਆ ਕੋਈ, ਜਿਹੜੇ ਆਪਣੇ ਭਰਾ ਸੱਜਣ ਵੇਂਹਦੇ ਆ, ਉਹਨਾਂ ਨੂੰ ਕੀ ਕਹਿਣਾ ਚਾਹੇਂਗਾ?
ਇਹ ਹਾਲ।
ਅੱਛਾ, ਹਾਲ। ਕੀ ਹਾਲ ਆ ਵੀ? ਹੋਰ?
ਵਧੀਆ।
ਅੱਛਾ, ਤੇਰਾ ਵਧੀਆ ਵਾ? ਠੀਕ ਹੈ। ਖੁੱਲ੍ਹ ਕੇ ਬੋਲਿਆ ਕਰ, ਖੁੱਲ੍ਹ ਕੇ, ਪਿਓ ਦੀ ਆਵਾਜ਼ ਵਾਂਗੂ, ਜਿੱਦਾਂ ਪਿਓ ਤੇਰੇ ਦੀ ਗੜਕਦੀ ਆਵਾਜ਼ ਆ। ਜਿੱਦਾਂ ਰਾਤੀਂ ਆਪਾਂ ਨਾਅਰੇ ਲਾਏ ਮੋਦੀ ਬਾਦ ਮੁਰਦਾਬਾਦ ਵਾਲੇ, ਹਨਾ?
ਮੋਦੀ ਬਾਦ ਮੁਰਦਾਬਾਦ।
<laughs> ਜਜ਼ਬਾਤੀ ਨਹੀਂ ਹੋਣਾ, ਜਜ਼ਬਾਤਾਂ ਤੇ ਕਾਬੂ ਰੱਖ ਤਾਰੀ। ਤਾਰੀ, ਗੱਲ ਸੁਣ।
ਹੂੰ।
ਨਹੀਂ, ਅਭੀ, ਅਭੀ ਠੀਕ ਹੈ ਨਾ? ਅਭੀ ਪੁੱਤ, ਮੈਨੂੰ ਦੱਸ ਕੁਛ ਆਪਣੇ ਬਾਰੇ।
ਦਾਦੀ।
ਤੇਰਾ ਦਾਦੇ ਦਾ ਕੀ ਨਾਮ ਆ? ਦੱਸ ਕੀ ਨਾਂ ਤੇ ਦਾਦੇ ਦਾ ਕੀ ਨਾਮ ਮੇਰੇ ਪੁੱਤ? ਦੱਸ ਦੇ। ਉਧਰ ਬੋਲ, ਕੈਮਰੇ 'ਚ ਬੋਲ, ਕੈਮਰੇ 'ਚ ਦੇਖ ਕੇ, ਕੈਮਰੇ 'ਚ ਦੇਖ। ਆਪਣੇ ਦਾਦੇ ਦਾ ਨਾਮ ਬੋਲ, ਕੀ ਆ? ਜਾ ਫੇਰ, ਭੱਜ ਜਾ, ਭੱਜ ਜਾ ਫੇਰ, ਭੱਜ ਜਾ, ਮੈਂ ਨਹੀਂ ਬੋਲਣਾ।
ਨਹੀਂ।
ਬੋਲ।
ਮੋਦੀ।
ਓਏ ਹੋਏ ਪੁੱਤ, ਦਾਦੇ, ਇਹ ਤੇਰੇ ਦਾਦੇ ਦਾ ਕੀ ਨਾਂ?
ਥਾਲ ਸਿੰਘ ਮੈਂਬਰ।
ਹੈਂ?
ਥਾਲ ਸਿੰਘ ਮੈਂਬਰ।
ਸਰਦਾਰ ਸਤਨਾਮ ਸਿੰਘ ਮੈਂਬਰ। ਸਰਦਾਰ ਵੀ ਲਾਉਣਾ ਪੁੱਤ ਨਾਲ।
ਥਾਲ ਸਿੰਘ ਮੈਂਬਰ।
ਹਾਂ ਪੁੱਤ, ਪਿਓ ਦਾ ਨਾਂ ਤੋਂ ਤੈਨੂੰ ਕੋਈ ਜਾਣੇ ਨਾ ਜਾਣੇ, ਤੇਰੇ ਦਾਦੇ ਦੇ ਨਾਂ ਤੋਂ ਤੈਨੂੰ ਸਾਰੇ ਜਾਣਨੇ ਚਾਹੀਦੇ ਆ।
ਹੂੰ।
ਇਹ ਬਸ ਮੇਰੀ ਦਿਲੀ ਖਵਾਹਿਸ਼ ਸੀ, ਠੀਕ ਹੈ ਨਾ?
ਹੂੰ।
ਲੋਕੀ ਭਾਵੇਂ ਇਹ ਨਾ ਕਹਿਣ, ਵੀ ਜਰਮਨ ਦਾ ਮੁੰਡਾ, ਇਹ ਕਹਿਣ ਵੀ ਉਹ ਮੈਂਬਰ ਦਾ ਪੋਤਾ, ਹੈਨਾ?
ਹੂੰ। ਹੂੰ।
ਕਿਹੜੇ ਮੈਂਬਰ ਦਾ?
ਸੱਤੇ ਮੈਂਬਰ ਦਾ।
ਤੇਰੀ ਓਏ ਗੰਦਾ ਪੁੱਤ। ਓ ਤੇਰੀ ਆ ਤੇ ਸਿਰਾ ਲਾ ਤਾ ਓਏ ਜੱਟਾ, ਸਿਰਾ ਲਾ ਤਾ ਈ ਸੱਤੇ ਮੈਂਬਰ ਦਾ। ਅਸਲੀ ਨਾਂ ਤੇ ਤੂੰ ਵੀ ਲਿਆ, ਮੈਂ ਤੇ ਸਗੋਂ ਝਿਜਕਣ ਡਿਆ ਵੀ ਮੇਰਾ ਪਿਓ ਵਾ, ਤੈਨੂੰ ਪੂਰਾ ਹੀ ਸਿਖਾਵਾਂ। ਤੂੰ ਤੇ ਜ਼ਿਆਦਾ ਐਡਵਾਂਸ ਨਹੀਂ ਨਿਕਲਿਆ?
ਉਹ ਵੀ ਦੋ ਦੋ ਦੀਆਂ।
ਹੈਂ? ਅੱਛਾ।
ਗੋਡੀਆਂ।